ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪਠਾਨਕੋਟ ਵਿੱਚ ਰੇਲਵੇ ਬ੍ਰਿਜ, ਜਿਸ ਨੂੰ ਚੱਕੀ ਬ੍ਰਿਜ ਦੇ ਨਾਮ ਤੇ ਵੀ ਜਾਣਿਆ ਜਾਂਦਾ ਏ, ਵਿਖੇ ਚੱਲ ਰਹੇ ਮੁੜ ਉਸਾਰੀ ਕਾਰਜਾਂ ਤੇ ਸੁਰੱਖਿਆ ਕੰਮਾਂ ਦੀ ਸਮੀਖਿਆ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਸੁਚਾਰੂ ਅਤੇ ਸੁਰੱਖਿਅਤ ਰੇਲਵੇ ਸੰਚਾਲਨ ਨੂੰ ਯਕੀਨੀ ਬਣਾਉਣਾ ਸਾਡੀ ਸਭ ਤੋਂ ਵੱਡੀ ਤਰਜੀਹ ਏ। ਭਾਰਤੀ ਰੇਲਵੇ ਖੇਤਰੀ ਸੰਪਰਕ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਯਾਤਰੀਆਂ ਦੀ ਸੁਰੱਖਿਆ ਦੇ ਉੱਚ ਮਿਆਰਾਂ ਨੂੰ ਕਾਇਮ ਰੱਖਣ ਲਈ ਪੂਰੀ ਤਰ੍ਹਾਂ ਵਚਨਬੱਧ ਏ।
ਨੌਜਵਾਨ ਇਹ ਗੱਲਾਂ ਮਾਰਦੇ, ਜਿਹੜੇ ਨਸ਼ੇ ਦੀ ਗੱਲ ਕਰਦੇ ਆ, ਆਹੀ ਆਹੀ ਰਾਹੁਲ ਗਾਂਧੀ ਸੀ ਜਿਹੜਾ ਨਸ਼ੇ ਗੱਲ ਜਿਹਨੇ ਸ਼ੁਰੂ ਕੀਤੀ ਪੰਜਾਬ ਦੀ, ਉੜਤਾ ਪੰਜਾਬ, ਇਹ ਰਾਹੁਲ ਗਾਂਧੀ ਸੀ ਜਿਹਨੇ ਸ਼ੁਰੂ। ਅੱਜ ਦੇਖੋ ਸਾਡੇ ਨੌਜਵਾਨ ਕਿਵੇਂ ਉੱਥੇ ਸੇਵਾ ਕਰ ਰਹੇ ਆ, ਕਿੱਥੇ ਨਸ਼ਾ। ਤੇ ਇਹ ਗੱਲ ਆ, ਉਹ ਚੰਗੇ ਕੰਮ ਨੂੰ ਅੱਜ ਉਭਾਰਨ ਦੀ ਲੋੜ ਆ ਜੋ ਕੰਮ ਨੌਜਵਾਨ ਸਾਡੇ ਕਰ ਰਹੇ ਆ। ਪਰ ਉਹ ਸੇਵਾ ਅਲੱਗ ਚੀਜ਼ ਆ, ਖਾਣਾ ਦੇਣਾ ਉਹ ਸਭ ਲੰਗਰ ਲੱਗੇ ਆ, ਮੱਝਾਂ ਦਾ ਚਾਰਾ ਉਹ ਹੋ ਜੂ। ਕੇਂਦਰ ਸਰਕਾਰ ਦਾ ਕੰਮ ਕੀ ਆ? ਉਹਦਾ ਕੰਮ ਆ ਮੁਆਵਜ਼ਾ ਜਿਹੜਾ ਫਸਲਾਂ ਦਾ ਤਬਾਹ ਹੋ ਗਈਆਂ ਫਸਲਾਂ ਉਹਦਾ, ਜਿਹੜੇ ਘਰ ਖਤਮ ਹੋ ਗਏ ਘਰਾਂ ਦਾ, ਜਿਹੜੇ ਡੰਗਰ ਮਾਲ ਉਹਦਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ। ਉਹ ਪੰਜਾਬ ਸਰਕਾਰ ਥੱਲੜੇ ਲੈਵਲ ਤੇ ਐਸਡੀਐਮ ਤੋਂ ਬਾਅਦ ਡੀਸੀ, ਡੀਸੀ ਤੋਂ ਚੀਫ ਸੈਕਟਰੀ, ਉਹ ਲੈਵਲ ਤੇ ਜਦੋਂ ਸੈਂਟਰ ਦੀਆਂ ਟੀਮਾਂ ਵੀ ਉਰੇ ਫਿਰ ਰਹੀਆਂ, ਉਹਨਾਂ ਨੇ ਵੀ ਡਾਟਾ ਇਕੱਠਾ ਕੀਤਾ। ਜਦੋਂ ਚੀਫ ਸੈਕਟਰੀ ਪੰਜਾਬ ਸਰਕਾਰ ਇੱਕ ਇੱਕ ਚੀਜ਼ ਦਾ ਡਾਟਾ ਦੇ ਦੂ ਵੀ ਆਹ ਜ਼ਿਲ੍ਹੇ 'ਚ ਇੰਨੇ ਹਜ਼ਾਰ ਏਕੜ ਜਾਂ ਇੰਨੇ ਲੱਖ ਏਕੜ ਫਸਲ ਤਬਾਹ ਹੋਈ ਆ, ਇਹਦਾ ਭਾਈ ਇੰਨਾ ਪੈਸਾ ਬਣਦਾ ਪਰ ਏਕੜ। ਉਦੋਂ ਬਾਅਦ ਇੰਨੇ ਘਰ ਟੁੱਟ ਗਏ, ਕਈਆਂ ਦੀਆਂ ਛੱਤਾਂ ਟੁੱਟ ਗਈਆਂ, ਕਈਆਂ ਦੀਆਂ ਜਿਹੜੀਆਂ ਏ ਉਹ ਬਿਲਕੁਲ ਹੀ ਤਬਾਹ ਹੋ ਗਏ, ਕੋਈ ਅੱਧਾ ਟੁੱਟਿਆ ਏ, ਕੋਈ ਕਿੰਨਾ ਢਹਿ ਗਿਆ, ਉਹਦਾ ਸਾਰਾ ਡਾਟਾ ਤਿਆਰ ਹੋਊਗਾ ਨਾ। ਉਹ ਜਦੋਂ ਤਿਆਰ ਹੋ ਜਾਊਗਾ ਫਿਰ ਸੈਂਟਰ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ।
ਕੇਂਦਰੀ ਰਾਜ ਮੰਤਰੀ ਨੇ ਉਸਾਰੀ ਕਾਰਜਾਂ ਵਿੱਚ ਲੱਗੇ ਕਾਮਿਆਂ ਨਾਲ ਵੀ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਕਾਮਿਆਂ ਵੱਲੋਂ ਔਖੀ ਘੜੀ ਵਿੱਚ ਰੇਲਵੇ ਦੇ ਸੁਚਾਰੂ ਪ੍ਰਬੰਧਨ ਨੂੰ ਯਕੀਨੀ ਬਣਾਉਣ ਲਈ ਕੀਤੇ ਉਪਰਾਲਿਆਂ ਦੀ ਸ਼ਲਾਘਾ ਵੀ ਕੀਤੀ।
ਇਹ ਬਹਿ ਗਿਆ, ਹੁਣ ਹੁਣ ਰੁਕ ਗਿਆ, ਆਹ ਡਿੱਗਿਆ ਸਾਰਾ ਪਾਣੀ ਹਜੇ ਵੀ ਦੇਖ ਕੇ ਆ ਰਿਹਾ।